ਹੈਲੋ, ਕੌਣ ਬੋਲਦਾ ਪਿਆ?
ਉਹ ਬਾਈ, ਕਿਹਨੂੰ ਲਾਇਆ ਫੋਨ?
ਤੂੰ ਮੈਂ ਕਹਿੰਦਾ ਬੜੀ ਚਤਰ ਚਤਰ ਕਰਦਾ, ਤੈਨੂੰ ਬੜੀਆਂ ਗੱਲਾਂ ਆਉਂਦੀਆਂ।
ਹੈਂ?
ਤੂੰ ਬੰਦੇ ਦਾ ਪੁੱਤ ਬਣ, ਬੰਦੇ ਦਾ।
ਕਿਆ ਗੱਲ ਹੋ ਗਈ?
ਨਹੀਂ, ਬੰਦੇ ਦਾ ਪੁੱਤ ਬਣ।
ਉਹ ਕੋਈ ਗੱਲ ਵੀ ਹੋਈ ਹੋਣੀ ਐ।
ਗੱਲ ਤੇ ਹੋਈ ਹੈ ਨਾ।
ਕੀ?
ਕੀ ਤੂੰ ਵਿਰੋਧ ਕਰ ਰਿਹਾ ਖਾਨ ਦਾ?
ਬਾਈ, ਤੂੰ ਕੌਣ ਬੋਲਦਾ?
ਤੂੰ ਹੈ ਕੌਣ ਏ ਵਿਰੋਧ ਕਰਨੇ ਵਾਲਾ?
ਮੈਂ ਮੈਂ hindustan ਦਾ ਬੰਦਾ ਐ, ਤੂੰ ਕੌਣ ਹੈ, ਤੂੰ ਦੱਸ।
hindustan ਦਾ ਤੇ hindustan ਦੇ ਰਹੋ ਨਾ।
ਹੈਂ?
ਪੁੱਠੇ ਪੁੱਠੇ ਨਾਲ ਹੈ।
ਤੂੰ ਕੌਣ ਹੈ ਭਰਾ?
ਤੇਰਾ ਦਲੀਆ ਬਣਾ ਦੇਣਾ ਮਸ਼ੀਨ ਦੇ ਵਿੱਚ ਦੇਖ ਕੇ, ਥ੍ਰੈਸ਼ਰ ਵਿੱਚ।
ਉਹ ਤੂੰ ਹੈ ਕੌਣ ਹੈ ਤਾਂ ਦੱਸ।
ਤੂੜੀ ਆਈ ਮਸ਼ੀਨ ਦੇ ਵਿੱਚ ਦੇਖ ਕੇ ਨਾ ਤਿੰਨ ਦਲੀਆ ਤੇਰਾ ਬਣਾ ਦੇਣਾ।
ਹੈਂ?
ਮੈਂ ਕਹਿ ਰਿਹਾ ਥ੍ਰੈਸ਼ਰ ਵਿੱਚ ਦੇਖ ਕੇ ਤੇਰੀ ਤੂੜੀ ਬਣਾ ਛੱਡਣੀ ਹੈ ਤੂੜੀ।
ਉਹ ਤੂੰ ਕੌਣ ਹੈ, ਕੌਣ ਹੈ ਤੂੰ?
ਤੇਰੇ ਮੈਂ ਬਿਲਕੁਲ ਤੇਰੇ ਨੇੜੇ ਆ।
ਅੱਛਾ, ਕੌਣ ਹੈ, ਕੌਣ ਹੈ, ਦੱਸ ਤਾਂ ਸਹੀ, ਮਿਲ ਕੇ ਕਰ ਲੈ ਜਿਹੜੀ ਗੱਲ ਕਰਨੀ ਹੈ ਤੂੰ।
ਮੈਂ ਗੱਲ ਪਿਆ ਕਰਨਾ ਨਾ, ਅਸੀਂ ਆ ਨਹੀਂ।
ਅੱਛਾ,
ਅਸੀਂ ਕਦੇ ਹਿੰਦੂਆਂ ਨੂੰ ਗਾਲੀ ਕੱਢੀਆਂ ਨੇ? ਦੱਸੋ, ਤੂੰ ਸਾਡੇ ਮੁੱਦੇ ਤੇ ਕੌਣ ਹੁੰਦਾ ਬੋਲਣੇ ਵਾਲਾ?
ਤਾਂ ਮੈਂ ਤੈਨੂੰ ਕਿਹੜੀ ਗਾਲ ਕੱਢੀ ਹੈ ਬਈ?
ਨਹੀਂ, ਆ ਮੀਡੀਆ ਦੇ ਵਿੱਚ ਤੂੰ ਉਹਦਾ ਬਣਿਆ ਤਾਂ ਤੇਰੀ ਬਣਿਆ।
ਆ ਤਾਂ ਫੇਰ ਸਾਡੀ ਸਾਡੀ ਤਾਂ ਸਾਡੀ ਤਾਂ ਆਈਡੀਓਲੋਜੀ ਹੈ।
ਤੂੰ ਕੌਣ ਹੁੰਦਾ ਟੱਕਰਿਆ ਸਾਨੂੰ?
ਤੂੰ ਆਪਣੇ ਹਿਸਾਬ ਨਾਲ ਤੂੰ ਆਪਣੇ ਹਿਸਾਬ ਨਾਲ ਵੋਟਾਂ ਜਿੱਤ ਕੇ ਤੂੰ ਕਰ ਲੈ ਜੋ ਕਰਨਾ ਹੈ, ਬਣਾ ਲੈ ਭਾਵੇਂ ਜੋ ਮਰਜ਼ੀ ਬਣਾ।
ਅਸੀਂ ਨਹੀਂ ਨਾ ਮੰਨਦੇ। ਤੂੰ ਵੋਟਾਂ ਕੋਈ ਅਸਾਂ ਤੇਰੇ ਵੋਟਾਂ ਕੀ ਲੈਣੀਆਂ ਨੇ?
ਨਹੀਂ, ਤੂੰ ਪਹਿਲਾਂ ਮੈਨੂੰ ਆਪਣਾ ਦੱਸ ਤਾਂ ਸਹੀ, ਤੂੰ ਹੈ ਕੌਣ ਹੈ?
ਅਸੀਂ ਅਸੀਂ ਪੰਜਾਬ ਦਾ ਭਲਾ ਸੋਚਦੇ ਆ। ਕਾਲਾ ਕਾਨੂੰਨ ਲਾਗੂ ਹੈ ਪੰਜਾਬ ਵਿੱਚ।
ਓ ਯਾਰ, ਐਵੇਂ ਨਾ ਤੂੰ ਜਬਲੀਆਂ ਮਾਰੀ ਜਾ, ਠੀਕ ਹੈ ਨਾ? ਜਾਂ ਤਾਂ ਦੱਸ ਵੀ ਤੂੰ ਕੌਣ ਬੋਲਦਾ, ਕੌਣ ਨਹੀਂ ਬੋਲਦਾ।
ਅਸੀਂ ਇਸ ਕੋ ਅਸੀਂ ਇਸ ਕਾਨੂੰਨ ਦਾ ਵਿਰੋਧ ਕਰਦੇ ਆ।
ਹੈਂ?
ਅਸੀਂ ਇਹ ਕਾਨੂੰਨ ਦਾ, ਕਾਲੇ ਦਾ ਵਿਰੋਧ ਕਰਦੇ ਆ। ਅਸੀਂ ਸਾਡੀ ਆਪਣਾ ਹੱਕ, ਸਾਡੀਆਂ ਮੰਗਾਂ, ਚੁਰਾਸੀ ਦੇ ਵਿੱਚ ਸਾਡਾ ਕਤਲੇਆਮ ਹੋਇਆ ਸੀ।
ਅੱਛਾ, ਤਾਂ ਲਈ ਜਾਓ ਆਪਣੀਆਂ ਮੰਗਾਂ, ਅਸੀਂ ਕਿਆ ਮਨਾ ਕਰਦੇ ਆਂ?
hindustan ਸਰਕਾਰ ਦਾ ਸਾਨੂੰ ਇਨਸਾਫ ਦਿੱਤਾ।
ਲੈ ਲਓ, ਜੇ ਸਰਕਾਰਾਂ ਦੇਣੀਆਂ, ਲੈ ਲਓ ਫਿਰ।
ਤੇ ਹੁਣ ਕੋਈ ਆਨੇ pakistan.
ਉਹ ਜੇ ਸਰਕਾਰਾਂ ਦੇਣੀਆਂ ਤਾਂ ਲੈ ਲਓ ਫਿਰ।
ਤੇ ਤੂੰ ਕਾਈ ਤੂੰ ਫਿਰ ਮੀਡੀਆ ਵਿੱਚ ਆ ਗਿਆ? ਤੂੰ ਕੌਣ ਹੁੰਦਾ ਹੈ?
ਮੈਂ ਤਾਂ ਤੈਨੂੰ ਦੱਸ ਦਿਆ, ਮੈਂ ਤਾਂ hindustan ਦਾ ਨਾਗਰਿਕ ਹਾਂ।
ਉਹ ਨਹੀਂ।
ਅਸੀਂ ਤਾਂ ਵਿਰੋਧ ਕਰਨਾ ਹੀ ਕਰਨਾ ਹੈ।
ਚੂਤੀਆ ਚੂਤੀਆ ਤੂੰ ਬਸ ਚੂਤੀਆ ਤੂੰ ਚੂਤੀਆ।
ਉਹ ਚੱਲ ਓਏ, ਆਪਣਾ ਕੰਮ ਕਰ ਤੂੰ।
ਕੰਮ ਕਰ, ਮੈਂ ਨਾ ਜਾਣਦਾ ਨਹੀਂ ਤੈਨੂੰ।
ਕੌਣ ਹੈ ਤੂੰ? ਉਹੀ ਤਾਂ ਤੈਨੂੰ ਪੁੱਛ ਰਿਹਾ। ਜਾਣਦਾ ਨਹੀਂ ਮੈਨੂੰ, ਜਾਣਦਾ ਨਹੀਂ ਮੈਨੂੰ, ਲਾ ਕੇ ਬਹਿ ਗਿਆ ਉਰੇ ਫੇਸਬੁੱਕ ਤੇ ਕਾਲ।
ਮੈਂ ਮੈਂ ਬਠਿੰਡੇ ਰਹਿਣਾ।
ਹੈਂ?
ਬਠਿੰਡੇ, ਮੈਂ ਬਠਿੰਡੇ ਰਹਿਣਾ।
ਫਿਰ ਰਹੀ ਜਾ ਬਠਿੰਡੇ।
ਤੂੰ ਕਿੱਥੇ ਰਹਿਣਾ?
ਮੈਂ ਵੀ ਉਰੀ ਰਹਿਣਾ, ਤੇਰੇ ਬਠਿੰਡੇ ਹੀ ਰਹਿਣਾ ਮੈਂ ਵੀ।
ਹਾਂ, ਆਪਣਾ ਐਡਰੈਸ ਘੱਲ, ਹਾਂ, ਲੋਕੇਸ਼ਨ ਘੱਲ ਦੇ ਫਿਰ।
ਹਾਂ, ਕੋਈ ਗੱਲ ਨਹੀਂ, ਭੇਜ ਦੇ, ਤੈਨੂੰ ਜਿੱਥੇ ਦੀ ਹੋਊਗੀ ਉੱਥੇ ਆ ਜਾਊਂਗਾ ਮੈਂ।
ਤੂੰ ਭੇਜਦਾ ਮੈਨੂੰ ਲੋਕੇਸ਼ਨ ਆਪਣੀ।
ਕਿਉਂ? ਤੂੰ ਤੂੰ ਲਾਇਆ ਫੋਨ, ਤੂੰ ਭੇਜ ਦੇ, ਤੇਰੇ ਕੋਲ ਪਹੁੰਚ ਜਾਂਗੇ।
ਆ ਭੇਜਦਾ ਮੈਂ, ਫਿਰ ਤੇਰੇ ਕੋਲ ਨਾ ਆਇਆ ਤੇ ਆਖੀ।
ਉਹ ਚੱਲ, ਆਪਣਾ ਕੰਮ ਕਰ।